ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਯੁੱਧ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਇਹਦੇ ਵਿੱਚ ਜਿੱਥੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਨਸ਼ਾ ਤਸਕਰ ਨੇ, ਜਿਹੜੀ ਨਸ਼ੇ ਦੀ ਸਪਲਾਈ ਕਰ ਰਹੇ ਨੇ, ਉਹਨਾਂ ਦੇ ਖਿਲਾਫ ਉਹਨਾਂ ਨੂੰ ਆਪਾਂ ਲੱਭ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰੀਏ, ਤੇ ਬਹੁਤ ਹੱਦ ਤੱਕ ਆਪਾਂ ਪਿਛਲੇ ਮਹੀਨੇ ਇੱਕ ਵਿੱਚ ਲਗਭਗ 100 ਦੇ ਕਰੀਬ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਕਈ ਸਾਰੇ ਪਰਚੇ ਵੀ ਕਰ ਰਹੇ ਨੇ, ਕਈ ਸਾਰੇ ਜਿਹੜੀ ਨਸ਼ਾ ਤਸਕਰ ਨੇ ਉਹਨਾਂ ਦੀ ਪ੍ਰਾਪਰਟੀਆਂ ਜਿਹੜੀ ਹੈਗੀ ਹੈ ਉਹ ਵੀ ਅਟੈਚ ਕਰ ਰਹੇ ਨੇ। ਪਰ ਨਾਲ ਨਾਲ ਜਿਹੜਾ ਇੱਕ ਬਹੁਤ ਵੱਡਾ ਇਸ਼ੂ ਹੈ ਉਹ ਹੈ, ਜਿਵੇਂ ਆਪਾਂ ਸਪਲਾਈ ਤਾਂ ਕੱਟ ਕਰ ਰਹੇ ਹਾਂ, ਡਿਮਾਂਡ ਵੀ ਸਾਨੂੰ ਕੱਟ ਕਰਨੀ ਹੈ। ਡਿਮਾਂਡ ਮਤਲਬ ਜਿਹੜੇ ਸਾਰੇ ਬੱਚੇ ਨਸ਼ੇ ਦੀ ਲਤ ਵਿੱਚ ਪੈ ਗਏ ਨੇ, ਉਹਨਾਂ ਬੱਚਿਆਂ ਨੂੰ ਆਪਾਂ ਨਸ਼ੇ ਤੋਂ ਛੁਡਾ ਕੇ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਸੁਧਾਰ ਕਰਨਾ ਹੈ, ਕਿਉਂਕਿ ਬੱਚੇ ਭਾਵੇਂ ਗਲਤ ਸੰਗਤ ਵਿੱਚ ਪੈ ਕੇ, ਭਾਵੇਂ ਕਿਸੇ ਵੀ ਹੋਰ ਕਾਰਨ ਕਰਕੇ ਜੇ ਇਸ ਲਤ ਵਿੱਚ ਪੈ ਗਏ ਹਨ, ਆਪਾਂ ਉਹਨਾਂ ਨੂੰ ਬਿਲਕੁਲ ਅਣਦੇਖਾ, ਉਹਨਾਂ ਨੂੰ ਬਿਲਕੁਲ ਆਪਾਂ ਛੱਡ ਤਾਂ ਨਹੀਂ ਸਕਦੇ, ਕਿਉਂਕਿ ਹੈ ਤਾਂ ਆਪਣਾ ਹੀ ਖੂਨ ਨਾ, ਆਪਣੇ ਹੀ ਬੱਚੇ ਨੇ ਸਾਰੇ ਪੰਜਾਬ ਦੇ, ਭਾਵੇਂ ਕੋਈ ਵੀ ਹੋਵੇ। ਲਤ ਇੱਕ ਵਾਰ ਲੱਗ ਗਈ ਹੈ, ਹੁਣ ਜੇ ਆਪਾਂ ਉਹਨਾਂ ਨੂੰ ਸਾਂਭਾਂਗੇ ਨਹੀਂ, ਉਹਨਾਂ ਨੂੰ ਆਪਣਾ ਹਿੱਸਾ, ਆਪਣੇ ਸਮਾਜ ਦਾ ਹਿੱਸਾ ਮੰਨ ਕੇ ਉਹਨਾਂ ਨੂੰ ਸੁਧਾਰਾਂਗੇ ਨਹੀਂ, ਤਾਂ ਫਿਰ ਪੰਜਾਬ ਵੀ ਅੱਗੇ ਵਧ ਨਹੀਂ ਪਾਏਗਾ, ਕਿਉਂਕਿ ਬਹੁਤ ਵੱਡੀ ਪੋਪੂਲੇਸ਼ਨ ਹੈਗੀ ਹੈ, ਬਹੁਤ ਵੱਡੀ ਤਾਦਾਦ ਹੈਗੀ ਹੈ ਜਿਹਦੇ ਕਿ ਨਸ਼ੇ ਦੀ ਲਤ ਵਿੱਚ ਹੈਗੀ ਹੈ। ਜਿਵੇਂ ਆਪਾਂ ਬਠਿੰਡਾ ਜ਼ਿਲ੍ਹੇ ਦੀ ਗੱਲ ਕਰੀਏ, ਲਗਭਗ 25-30 ਹਜ਼ਾਰ ਬੱਚੇ ਜਾਂ ਬਜ਼ੁਰਗ ਜਿੰਨੇ ਵੀ ਹੈਗੇ ਆ, ਉਹ ਸਾਡੇ ਓਟ ਕਲੀਨਿਕਸ ਤੇ ਰਜਿਸਟਰਡ ਨੇ ਸਿਰਫ ਬਠਿੰਡਾ ਜ਼ਿਲ੍ਹੇ ਵਿੱਚ। ਤੇ ਪੂਰੇ ਪੰਜਾਬ ਦੀ ਗੱਲ ਕਰੀਏ ਤੇ 3-4 ਲੱਖ, ਉਸ ਤੋਂ ਵੀ ਵੱਧ ਜਿਹੜੇ ਹੈਗੇ ਆ, I think 10-12 lakh ਜਿਹੜੇ ਹੈਗੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਹੈਗੀ ਆ ਪੋਰਟਲ ਤੇ, ਭਾਵੇਂ ਉਹ ਪ੍ਰਾਈਵੇਟ ਡਾਕਟਰਸ ਦੇ ਕੋਲ ਜਾਂਦੇ ਹੋਣ, ਭਾਵੇਂ ਉਹ ਸਰਕਾਰੀ ਸਿਸਟਮ ਦੇ ਕੋਲ ਆ ਕੇ ਇਲਾਜ ਕਰਾਉਂਦੇ ਹੋਣ। ਤੇ ਇਹਦੇ ਵਾਸਤੇ ਜਿਹੜਾ ਹੈਗਾ ਹੁਣ ਇੱਕ ਇੰਪੋਰਟੈਂਟ ਚੀਜ਼ ਹੈ, ਇੱਕ ਤਾਂ ਆਪਾਂ ਇਹਨਾਂ ਬੱਚਿਆਂ ਨੂੰ ਸਾਂਭਣਾ ਹੈ ਤੇ ਨਾਲ ਇਹ ਵੀ ਕਿ ਜਿਹੜਾ ਇਹ ਨਸ਼ੇ ਦੀ ਨਹਿਰ ਚੱਲ ਰਹੀ ਹੈ, ਜਿਹੜਾ ਇਹ ਨਸ਼ੇ ਦੀ ਇੱਕ ਦਰਿਆ ਚੱਲ ਰਿਹਾ ਹੈ, ਇਹਦੇ ਵਿੱਚ ਨਈ ਬੂੰਦ ਨਾ ਪੈਣ, ਨਵੇਂ ਬੱਚੇ ਨਾ ਜਮ੍ਹਾਂ ਹੋਣ, ਨਵੇਂ ਬੱਚੇ ਇਸ ਲਤ ਵਿੱਚ ਨਾ ਪੈਣ। ਉਹਦੇ ਵਾਸਤੇ ਸਾਨੂੰ ਕੀ ਕਰਨਾ ਪਵੇਗਾ ਕਿ ਜਿਹੜੇ ਆਪਣੇ ਬੱਚੇ ਅੱਜ ਦੀ ਡੇਟ ਵਿੱਚ ਸਕੂਲਾਂ ਵਿੱਚ ਪੜ੍ਹ ਰਹੇ ਨੇ, ਕਾਲਜਿਸ ਵਿੱਚ ਪੜ੍ਹ ਰਹੇ ਨੇ, ਉਹਨਾਂ ਨੂੰ ਆਪਾਂ ਬਚਾਉਣਾ ਹੈ। ਉਹਨਾਂ ਨੂੰ ਆਪਾਂ ਨਸ਼ਿਆਂ ਦੇ ਬਾਰੇ ਪਤਾ ਤਾਂ ਸਾਰਿਆਂ ਨੂੰ ਹੈ, ਪਰ ਉਹਨਾਂ ਨੂੰ ਇਸ ਤਰੀਕੇ ਨਾਲ ਪ੍ਰੇਰਿਤ ਕਰਨਾ ਹੈ ਕਿ ਉਹ ਬੱਚੇ ਕਿਸੇ ਵੀ ਤਰੀਕੇ ਨਾਲ ਇਸ ਗੰਦੀ ਦਲਦਲ ਵਿੱਚ ਨਾ ਪੈ ਜਾਣ। ਤੇ ਇਹਦੇ ਨਾਲ ਨਾਲ ਮੈਂ ਪਹਿਲਾਂ ਵੀ ਕਿਹਾ ਕਿ ਕਿਸ ਤਰੀਕੇ ਨਾਲ ਬੱਚਾ ਜਿਹੜਾ ਹੈਗਾ ਨਸ਼ੇ ਵਿੱਚ ਪੜ ਸਕਦਾ। ਮੋਸਟਲੀ ਕੀ ਹੁੰਦਾ ਕਿ ਬੱਚਾ ਜਿਹੜਾ ਹੈਗਾ ਸਕੂਲ ਕਾਲਜ ਵਿੱਚ ਜਾ ਰਿਹਾ ਹੈ ਜਾਂ ਫਿਰ ਇੱਥੇ ਪਿੰਡ ਵਿੱਚ ਬਹਿ ਕੇ ਉਹਦੇ ਜਿਹੜੇ ਦੋਸਤ ਹੈ, ਯਾਰ ਹੈ, ਉਹਨਾਂ ਦਾ ਕੋਈ ਇਸ ਤਰੀਕੇ ਦਾ ਹੈਗਾ ਕਿ ਉਹ ਨਸ਼ਾ ਕਰਦੇ ਆ, ਤਾਂ ਫਿਰ ਉਹ ਆਪਣੀ ਦੋਸਤੀ ਕੀ ਕਸਮ ਦਿਵਾ ਦਿੰਦੇ ਆ ਕਿ ਤੁਸੀਂ ਮੇਰਾ ਦੋਸਤ ਹੈ, ਫਿਰ ਥੋੜ੍ਹਾ ਜਿਹਾ ਲੈ ਲੋਗੇ ਤਾਂ ਕੀ ਹੋ ਜਾਊਗਾ, ਹੈ ਨਾ, ਇੱਕ ਵਾਰੀ ਮਿਲ ਕੇ ਕਰ ਲਏ, ਜਾਂ ਫਿਰ ਕਦੀ ਐਂਟਰਟੇਨਮੈਂਟ ਦੇ ਪਰਪਸ ਨਾਲ ਕਿ ਅੱਜ ਤਾਂ ਬਹੁਤ ਵਧੀਆ ਹੋਇਆ, ਆਪਾਂ ਇਹ ਖੇਡ ਖੇਡ ਰਹੇ ਸੀਗੇ, ਖੇਡ ਜਿੱਤ ਗਏ, ਉਹ ਆਪਾਂ ਮੌਜ ਕਰਕੇ ਮੂਵੀ ਦੇਖ ਕੇ ਆ ਗਏ, ਤਾਂ ਫਿਰ ਹੁਣ ਥੋੜਾ ਜਿਹਾ ਹੋਰ ਲੈ ਲਈਏ, ਹੋਰ ਮਸਤੀ ਹੋ ਜਾਊਗੀ, ਹੈ ਨਾ? ਮਸਤੀ ਕਰਕੇ ਵੀ ਬੱਚੇ ਜਿਹੜੇ ਹੈਗੇ ਇਹਦੀ ਵਿੱਚ ਪੈ, ਗਲਤ ਸੰਗਤ ਨਾਲ ਹੋ ਸਕਦਾ ਹੈ, ਮਸਤੀ ਕਰਕੇ ਹੋ ਸਕਦਾ ਹੈ। ਡਿਪਰੈਸ਼ਨ ਕਦੀ ਇਹ ਹੁੰਦਾ ਨਾ, ਮਾਪੇ ਆਪਣੇ ਲੈਵਲ ਤੇ ਬੱਚੇ ਨੂੰ ਟੋਕ ਦਿੰਦੇ ਆ ਕਿ ਜੀ ਬੇਟਾ, ਤੁਸੀਂ ਇਹ ਨਹੀਂ ਕਰਨਾ ਸੀ, ਉਹਨੇ ਉਹ ਦਿਲ ਦੁਖੀ ਹੋ ਜਾਂਦਾ, ਉਹਦੇ ਬਾਅਦ ਕਿਤੇ ਚਲਾ ਜਾਂਦਾ, ਉਹਦੇ ਬਾਅਦ ਉਹਨੂੰ ਲੱਗਦਾ ਕਿ ਯਾਰ, ਮੈਨੂੰ ਤਾਂ ਪਤਾ ਨਹੀਂ ਦੁਨੀਆ ਵੀ ਲੱਤ ਮਾਰ ਦਿੰਦੀ ਹੈ, ਮਾਪੇ ਵੀ ਜਿਹੜਾ ਹੈਗਾ ਮੇਰਾ ਸੁਣਦਾ, ਮੇਰਾ ਕੋਈ ਹੈ ਨਹੀਂ। ਤਾਂ ਉਹ ਦੁਖੀ ਹੋ ਕੇ ਉਹ ਕਹਿੰਦਾ ਕਿ ਨਹੀਂ ਚਲੋ, ਕੋਈ ਇਹੋ ਜਿਹਾ ਕਰੇ, ਮੈਨੂੰ ਸਕੂਨ ਮਿਲ ਜਾਊ। ਤਾਂ ਬੰਦਾ ਕਹਿੰਦਾ ਕਿ ਨਹੀਂ ਨਹੀਂ, ਤੁਹਾਨੂੰ ਸਕੂਨ ਇਹਦੇ ਕਰਕੇ ਹੀ ਮਿਲੇਗਾ, ਤਾਂ ਉਹਦੇ ਵਿੱਚ ਪੈ ਜਾਂਦਾ। ਇਹ ਵੀ ਇੱਕ ਤਰੀਕਾ ਹੋ ਸਕਦਾ ਹੈ ਕਿ ਇਸ ਕਰਕੇ ਵੀ ਬੱਚੇ ਨੂੰ ਲਤ ਪੈ ਜਾਏ। ਤੇ ਇਹ ਜਿਹੜੇ ਵੱਖ-ਵੱਖ ਚੀਜ਼ਾਂ ਨੇ, ਇਹਦੇ ਵਿੱਚ ਮਾਪੇ ਜਾਂ ਫਿਰ ਜਿਹੜਾ ਰਿਸ਼ਤੇਦਾਰ ਹੈ, ਉਹ ਬੜਾ ਇੱਕ ਸਹਾਰਾ ਬਣ ਸਕਦਾ ਹੈ। ਆਪਣੇ ਚੰਗੇ ਦੋਸਤ ਜਿਹੜੇ ਹੈਗੇ, ਵੱਡਾ ਸਹਾਰਾ ਬਣ ਸਕਦੇ ਇੱਕ ਬੱਚੇ ਨੂੰ ਇਸ ਲਤ ਤੋਂ ਬਾਹਰ ਕੱਢਣ ਦੇ ਵਿੱਚ। ਤੇ ਸਮਾਜ ਜਿਹੜਾ ਹੈਗਾ, ਆਮ ਤੌਰ ਤੇ ਆਪਾਂ ਇਹ ਦੇਖਦੇ ਹਾਂ ਨਾ, ਤੁਹਾਨੂੰ ਵੀ ਹੋਏਗਾ ਕਿ ਜੀ ਇਹ ਮੁੰਡੇ ਦੇ ਨਾਲ ਨਾ ਜਾਓ, ਇਹ ਤਾਂ ਨਸ਼ੇੜੀ ਹੈ, ਹੈ ਨਾ? ਜੇ ਆਪਾਂ ਕਿਸੇ ਨੂੰ ਇਸ ਤਰੀਕੇ ਨਾਲ ਦਤਕਾਰ ਦੇਵਾਂਗੇ ਤਾਂ ਉਹ ਬੰਦੇ ਨੂੰ ਜਿਹਨੂੰ ਦਿਲ ਨੂੰ ਠੇਸ ਪਹੁੰਚੀ ਹੈ, ਉਹਨੂੰ ਮਾੜਾ ਲੱਗਿਆ, ਉਹਦੇ ਬਾਅਦ ਉਹ ਹੋਰ ਉਹਦੀ ਲਤ ਵਿੱਚ ਪੈ ਜਾਊਗਾ। ਆਪਾਂ ਉਹ ਬੱਚਿਆਂ ਨੂੰ ਜੇ ਸਾਂਭਣਾ ਹੈ ਤਾਂ ਉਹਨਾਂ ਨੂੰ ਕਹਿਣਾ ਪਏਗਾ, ਪੁੱਤ, ਤੂੰ ਫਿਕਰ ਨਾ ਕਰ, ਆਪਾਂ ਤੁਹਾਡੇ ਨਾਲ ਹੈ, ਤੁਹਾਡਾ ਸਾਰਾ ਪਿੰਡ ਤੁਹਾਡੇ ਨਾਲ ਹੈ, ਤੁਹਾਡੀ ਸਾਰੀ ਪੰਚਾਇਤ ਤੁਹਾਡੇ ਨਾਲ ਹੈ। ਤੁਸੀਂ ਦੱਸੋ ਕਿ ਤੁਹਾਨੂੰ ਕੀ ਸਪੋਰਟ ਚਾਹੀਦਾ, ਆਪਾਂ ਤੁਹਾਨੂੰ ਸਪੋਰਟ ਕਰਾਂਗੇ, ਹੈ ਨਾ? ਇਸ ਤਰੀਕੇ ਨਾਲ ਜੇ ਪਿੰਡ ਸਾਹਮਣੇ ਆ ਜਾਊਗਾ, ਜੇ ਮੁਹੱਲੇ ਵਾਲੇ ਸਾਹਮਣੇ ਆ ਜਾਣਗੇ, ਮਾਪੇ ਰਿਸ਼ਤੇਦਾਰ ਸਾਹਮਣੇ ਆ ਜਾਣਗੇ, ਤੇ ਐਡਮਿਨਿਸਟ੍ਰੇਸ਼ਨ ਦੀ ਸਪੋਰਟ ਚਾਹੀਦੀ ਹੋਊਗੀ, ਉਹਦੇ ਵਾਸਤੇ ਵੀ ਆਪਾਂ ਤੁਹਾਡੇ ਨਾਲ ਤਿਆਰ ਨੇ। ਤੇ ਜੇ ਸਾਰਾ ਸਮਾਜ ਇਹਨੂੰ ਮਾਨੇਗਾ ਕਿ ਇਹ ਵੱਡਾ ਇਸ਼ੂ ਹੈ, ਤਾਂ ਆਪਾਂ ਇਹਨੂੰ ਮਿਲ ਕੇ ਹੱਲ ਕਰਨਾ ਹੈ, ਆਪਾਂ ਇਹਨੂੰ ਮਿਲ ਕੇ ਸਾਂਭਣਾ ਹੈ, ਤਾਂ ਹੀ ਇਹ ਮਸਲੇ ਤੋਂ ਆਪਾਂ, ਇਸ ਵੱਡੇ ਮਸਲੇ ਤੋਂ ਆਪਾਂ ਇਹਦਾ ਹੱਲ ਲੱਭ ਸਕਦੇ ਹਾਂ ਤੇ ਇਸ ਮੁਸੀਬਤ ਤੋਂ ਆਪਾਂ ਬਾਹਰ ਆ ਸਕਦੇ ਹਾਂ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਾਂ ਇੱਕ ਤਾਂ ਐਡਮਿਨਿਸਟ੍ਰੇਸ਼ਨ ਦੀ, ਪੁਲਿਸ ਦੀ ਇੱਕ ਪਹਿਲਾ ਸਹਾਇਤਾ ਕਰਿਓ। ਦੇਖੋ, ਆਮ ਤੌਰ ਤੇ ਇਹ ਕਹਿੰਦੇ ਕਿ ਜੀ ਨਸ਼ਾ ਤਾਂ ਆਪਾਂ ਉਹ ਬੰਦੇ ਨੂੰ ਫੜਾ ਲਿਆ ਸੀ, ਉਸ ਤੋਂ ਬਾਅਦ ਬਹੁਤ ਜਲਦੀ ਜਿਹੜਾ ਹੈਗਾ ਉਹ ਛੂਟ ਗਿਆ, ਬੇਲ ਹੋ ਗਈ। ਹੁਣ ਕੀ ਹੈਗਾ ਕਿ ਇਹਦੇ ਵਿੱਚ ਸਾਨੂੰ ਵੀ ਜਿਹੜਾ ਸਮਝਣਾ ਚਾਹੀਦਾ ਕਿ ਦੋ ਤਰ੍ਹਾਂ ਦਾ ਹੁੰਦਾ। ਇੱਕ ਹੁੰਦਾ ਕਿ ਕਮਰਸ਼ੀਅਲ ਕੁਆਂਟੀਟੀ, ਕਿ ਜੇ ਇਹ ਤਾਂ ਇਸ ਲੈਵਲ ਦਾ ਨਸ਼ੇੜੀ ਹੈ, ਨਸ਼ਾ ਵੇਚਣ ਵਾਲਾ ਹੈ ਕਿ ਜਿਹਦੇ ਕੋਲ ਇੰਨਾ ਜ਼ਿਆਦਾ ਨਸ਼ਾ ਸੀਗਾ ਕਿ ਇਹ ਕਮਰਸ਼ੀਅਲੀ ਵੀ ਸੇਲ ਕਰਦਾ ਸੀ। ਇੱਕ ਹੋ ਗਿਆ ਕਿ ਪਰਸਨਲ ਕੰਜ਼ੰਪਸ਼ਨ ਵਾਸਤੇ, ਕਿ ਬੰਦਾ ਖੁਦ ਲੈਂਦਾ ਹੈ, ਨਾਲ ਦੋ ਬੱਚਿਆਂ ਨੂੰ ਹੋਰ ਦੇ ਦਿੰਦਾ ਹੈ, ਹੈ ਤਾਂ ਮਾੜਾ ਉਹ ਵੀ, ਗਲਤ ਉਹ ਵੀ, ਪਰ ਉਹ ਕਮਰਸ਼ੀਅਲ ਕੁਆਂਟੀਟੀ ਵਿੱਚ ਨਹੀਂ ਆਉਂਦਾ। ਤੇ ਜੇ ਆਪਾਂ ਉਹਨੂੰ ਜੱਜ ਸਾਹਿਬ ਦੇ ਕੋਲ ਲੈ ਜਾਂਦੇ, ਜੱਜ ਕਹਿੰਦਾ ਕਿ ਨਹੀਂ, ਇਹਨੂੰ ਤਾਂ ਸੁਧਾਰਨ ਦੀ ਲੋੜ ਹੈ ਕਿ ਤੁਸੀਂ ਇਹਨੂੰ ਸੁਧਾਰ ਦਿਓ। ਜੋ ਵੱਡੇ ਵਾਲੇ ਨਸ਼ਾ ਤਸਕਰ ਹੈ, ਉਹ ਕਈ ਕਈ ਥਾਵਾਂ ਤੇ ਲੋਕਾਂ ਨੂੰ ਪਤਾ ਵੀ ਹੁੰਦਾ, ਪਰ ਜੇ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਦੋਗੇ, ਹੁਣ ਨੰਬਰ ਵੀ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਹੋਇਆ ਹੈ, ਉਹ ਨੰਬਰ ਤੇ ਤੁਸੀਂ ਪਾ ਦਿਓ। ਜ਼ਿਲ੍ਹੇ ਦਾ ਵੀ ਆਪਣਾ ਨੰਬਰ ਹੈ, ਜਿਹੜੇ ਬਾਅਦ ਵਿੱਚ SHO ਸਾਹਿਬ ਤੁਹਾਨੂੰ ਦੱਸ ਦੇਣਗੇ, ਅਨੁਭਵ ਜੀ ਦੱਸ ਦੇਣਗੇ ਨੰਬਰ ਕੀ ਹੈਗਾ। ਸਰਕਾਰ ਦਾ ਵੀ ਇੱਕ ਨੰਬਰ ਹੈ, ਉਹ ਨੰਬਰ ਵੀ ਤੁਹਾਨੂੰ ਪਤਾ ਹੈ। ਉਹਦੇ ਵਿੱਚ ਤੁਸੀਂ ਗੁਪਤ ਤਰੀਕੇ ਨਾਲ ਉਹਦੀ ਸੂਚਨਾ ਦੇ ਸਕਦੇ ਹੋ ਤੇ ਉਹਦੇ ਨਾਲ ਵੀ ਉਹਦੇ ਖਿਲਾਫ ਕਾਰਵਾਈ ਹੋ ਜਾਏਗੀ, ਤੁਹਾਡਾ ਨਾਮ ਵੀ ਨਹੀਂ ਆਊਗਾ। ਨਹੀਂ, ਕਈ ਸਾਰੇ ਇਹ ਹੁੰਦੇ ਕਿ ਜੇ ਆਪਾਂ ਡਰ ਲੱਗਦਾ ਕਿ ਇਹ ਤਾਂ ਬੰਦਾ ਬਹੁਤ ਖਤਰਨਾਕ ਹੈ, ਮਾੜਾ ਹੈ, ਇਹ ਤਾਂ ਪਤਾ ਨਹੀਂ ਜੇ ਇਹਨਾਂ ਨੂੰ ਪਤਾ ਲੱਗ ਜਾਵੇ ਕਿ ਮੈਂ ਇਹਦੀ ਕੰਪਲੇਂਟ ਕੀਤੀ ਸੀ ਤੇ ਇਹਨੇ ਮੇਰੇ ਪਰਿਵਾਰ ਦੇ ਪਿੱਛੇ ਪੈ ਜਾਣਾ, ਮੇਰੇ ਪਿੱਛੇ ਪੈ ਜਾਣਾ। ਹੁਣ ਜੇ ਤੁਸੀਂ ਉਸ ਨੰਬਰ ਤੇ ਉਹਦਾ ਡਿਟੇਲ ਸਾਨੂੰ ਦੇ ਦੋਗੇ, ਆਪਾਂ ਕਾਰਵਾਈ ਉਹਦੇ ਤੇ ਕਰਵਾਂਗੇ, ਤੁਹਾਡਾ ਨਾਂ ਵੀ ਸਾਹਮਣੇ ਨਹੀਂ ਆਏਗਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਮਾਵਾਂ, ਭੈਣਾਂ, ਸਾਰੇ ਆਪਣੇ ਜਿਹੜੇ ਬਜ਼ੁਰਗ ਨੇ, ਕਿ ਇਹ ਨਸ਼ੇ ਦੀ ਲਤ ਜਿਹੜੀ ਹੈਗੀ ਹੈ, ਇਹ ਪੰਜਾਬ ਦੇ ਉੱਪਰ ਅੱਜ ਦੀ ਡੇਟ ਵਿੱਚ ਸਭ ਤੋਂ ਵੱਡੀ ਜਿਹੜੀ ਮੁਸੀਬਤ ਹੈਗੀ ਹੈ, ਇਹ ਹੈ।
ਬਾਕੀ ਸਾਰੀ ਚੀਜ਼ਾਂ ਆਪਾਂ ਸਾਂਭ ਸਕਦੇ ਹਾਂ, ਬਾਕੀ ਕੋਈ ਮਸਲਾ ਨਹੀਂ ਹੈ। ਪਰ ਜੇ ਆਪਣਾ ਜਵਾਨੀ ਹੀ ਰੁਲ ਜਾਏ, ਜਵਾਨੀ ਹੀ ਖਤਮ ਹੋ ਜਾਏ, ਕਿਉਂਕਿ ਅੱਗੇ ਚੱਲ ਕੇ ਤਾਂ ਇਹੀ ਜਿਹੜੇ ਹੈਗੇ ਆਪਣਾ ਫਿਊਚਰ ਹੈ, ਜਿਹੜੇ ਬੱਚੇ ਨੇ ਇਹੀ ਆਪਣਾ ਫਿਊਚਰ ਹੈ। ਜੇ ਆਪਣਾ ਭਵਿੱਖ ਹੀ ਆਪਾਂ ਖਤਮ ਕਰ ਰਹੇ ਹਾਂ, ਆਪਾਂ ਭਵਿੱਖ ਨੂੰ ਸਾਂਭਣ ਦੇ ਵਾਸਤੇ ਤਿਆਰ ਨਹੀਂ ਹੈ, ਤਾਂ ਫਿਰ ਅੱਗੇ ਚੱਲ ਕੇ ਜਿਹੜਾ ਹੈਗਾ ਹੋਰ ਵੀ ਔਕੜਾਂ ਆਉਣਗੀਆਂ, ਹੈ ਨਾ? ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਜ਼ਰੂਰ ਐਡਮਿਨਿਸਟ੍ਰੇਸ਼ਨ ਦਾ ਸਾਥ ਦਿਓ। ਤੇ ਜਿਹੜੇ ਅੱਜ ਇੱਥੇ ਆਪਾਂ ਪ੍ਰੋਗਰਾਮ ਕਰਾ ਰਹੇ ਹਾਂ, ਇਹ ਨੁੱਕੜ ਨਾਟਕ, ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ ਤੇ ਇਹਨੂੰ ਆਪਾਂ ਸਾਰੇ ਪੰਚਾਇਤਾਂ ਵਿੱਚ ਵੀ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਪਾਂ ਇਹਨਾਂ ਦੀ ਸ਼ੂਟਿੰਗ ਸ਼ੂਟ ਕਰਾ ਕੇ ਉਹਦੇ ਬਾਅਦ ਇਸੇ ਤਰੀਕੇ ਨਾਲ ਇੱਕ ਪ੍ਰੋਗਰਾਮ ਕਰਕੇ ਪ੍ਰੋਪਰ ਵੀਡੀਓ ਜਿਹੜੀ ਹੈ ਕਿ ਇਹਨਾਂ ਬਾਕੀ ਪਿੰਡਾਂ ਵਿੱਚ ਵੀ ਚਲਾਵਾਂਗੇ। ਤੇ ਮੇਰੀ ਬੇਨਤੀ ਇਹੀ ਹੈਗੀ ਹੈ, ਜੇ ਤੁਹਾਨੂੰ ਕਿਸੇ ਵੀ ਸਪੋਰਟ ਦੀ ਲੋੜ ਹੋਵੇ ਪਿੰਡ ਵਾਸੀਆਂ ਨੂੰ ਕਿਸੇ ਵੀ ਤਰੀਕੇ ਦੀ, ਭਾਵੇਂ ਜਿਹੜਾ ਵੀ ਤੁਹਾਨੂੰ ਲੱਗਦਾ ਕਿ ਇਹਦੇ ਕਰਕੇ ਜੇ ਐਡਮਿਨਿਸਟ੍ਰੇਸ਼ਨ ਕਰ ਲਵੇ, ਪੁਲਿਸ ਕਰ ਲਵੇ ਤੇ ਸਾਡੇ ਪਿੰਡ ਦੇ ਬੱਚਿਆਂ ਦਾ ਭਵਿੱਖ ਬਿਹਤਰ ਹੋ ਸਕਦਾ, ਉਹਦੇ ਵਾਸਤੇ ਆਪਾਂ ਤਿਆਰ ਹੈ। ਜਿਵੇਂ ਆਪਣੇ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਆ ਕਿ ਜਿੰਨੇ ਵੀ ਪਿੰਡ ਨੇ ਉੱਥੇ ਘੱਟੋ ਘੱਟ ਖੇਡ ਦਾ ਇੱਕ ਮੈਦਾਨ ਹੋਣਾ ਚਾਹੀਦਾ, ਤੇ ਉਹਦੇ ਵਾਸਤੇ ਜਿਹੜਾ ਉਹਨਾਂ ਨੂੰ ਇਕਵਿਪਮੈਂਟ ਵੀ ਦੇਣਾ ਹੈ, ਭਾਵੇਂ ਉਹ ਵਾਲੀਬਾਲ ਦਾ ਕਿੱਟ ਹੋਵੇ, ਕ੍ਰਿਕਟ ਦਾ ਕਿੱਟ ਹੋਵੇ, ਹਾਕੀ ਖੇਡਦੇ ਆ ਕਈ ਸਾਰੇ ਪਿੰਡਾਂ ਵਿੱਚ, ਉਹ ਵੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਜਿੱਥੇ ਵੀ ਤੁਹਾਨੂੰ ਹੋਗੇ, ਆਪਣੇ ਬੱਚਿਆਂ ਨੂੰ ਤੁਸੀਂ ਖੇਡਾਂ ਦੇ ਵੱਲ ਲਿਆਓ। ਜੇ ਆਪਣਾ ਬੱਚਾ ਐਜੂਕੇਸ਼ਨ ਵਿੱਚ ਆਏਗਾ, ਪੜ੍ਹਾਈ ਕਰੇਗਾ, ਲਾਇਬ੍ਰੇਰੀ ਵਿੱਚ ਜਾ ਕੇ ਕਿਸੇ ਐਗਜ਼ਾਮ ਦੀ ਤਿਆਰੀ ਕਰੇਗਾ, ਤਾਂ ਉਹ ਜਦੋਂ ਉਹਦਾ ਐਨਰਜੀ, ਉਹਦਾ ਮਨ ਉਸ ਵਿੱਚ ਲੱਗ ਗਿਆ ਤਾਂ ਉਹ ਨਸ਼ੇ ਵਿੱਚ ਨਹੀਂ ਜਾਊਗਾ। ਜੇ ਉਹ ਬੱਚਾ ਤੁਸੀਂ ਖੇਡ ਦੇ ਵੱਲ ਲੈ ਜਾਂਦੇ ਹੋ, ਕਿਸੇ ਖੇਡ ਵਿੱਚ, ਭਾਵੇਂ ਹਾਕੀ ਹੋਵੇ, ਫੁੱਟਬਾਲ ਹੋਵੇ, ਕ੍ਰਿਕਟ ਹੋਵੇ, ਜਿੱਥੇ ਵੀ ਕੋਈ ਖੇਡ ਵਿੱਚ ਪੈ ਜਾਏ ਤਾਂ ਉਹ ਗੰਦੇ ਕੰਮ ਵਿੱਚ ਨਹੀਂ ਪਏਗਾ। ਤੇ ਪਰ ਜੇ ਆਪਣੇ ਬੱਚੇ ਨੂੰ ਆਪਾਂ ਉਸ ਦੀ ਉਹ ਐਨਰਜੀ, ਉਹਦੀ ਤਾਕਤ, ਉਹਦੀ ਸੋਚ ਵਿਚਾਰ ਚੰਗੀ ਡਾਇਰੈਕਸ਼ਨ ਵਿੱਚ ਨਹੀਂ ਲੈ ਕੇ ਜਾਂਦੇ, ਤੇ ਉਹ ਬੱਚਾ ਕਿਸੇ ਮਾੜੀ ਸੰਗਤ ਵਿੱਚ ਆ ਕੇ ਫਿਰ ਪ੍ਰੋਬਲਮ, ਨਸ਼ੇ ਦੀ ਪ੍ਰੋਬਲਮ ਵਿੱਚ ਪੜ ਸਕਦਾ ਹੈ। ਤੇ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਨਾਲ ਇਹ ਵੀ ਕਿ ਦੇਖੋ, ਆਮ ਤੌਰ ਤੇ ਪੰਜਾਬ ਨੂੰ, ਜਿਹੜੇ ਪੰਜਾਬ ਦੇ ਲੋਕ ਨੇ, ਰੱਬ ਨੇ ਚੰਗਾ ਬਖਸ਼ਿਆ ਹੋਇਆ ਹੈ, ਕਾਫੀ ਸਾਰੀ ਜਿਹੜੀ ਆਪਣੀ ਆਬਾਦੀ ਹੈਗੀ ਹੈ, ਪਿੰਡਾਂ ਵਿੱਚ ਫਿਰ ਵੀ ਕੁਝ ਗਰੀਬ ਤਾਂ ਹੈ, ਪਰ ਜਨਰਲੀ ਮੈਂ ਵੇਖਿਆ ਕਿ ਕਾਫੀ ਸਾਰੀ ਆਬਾਦੀ ਦਾ ਸਤਰ, ਉਹਨਾਂ ਦਾ ਲੈਵਲ, ਉਹਨਾਂ ਦੀ ਆਮਦਨ ਠੀਕ ਹੁੰਦੀ ਹੈ। ਪਰ ਫਿਰ ਵੀ ਜੇ ਮਾਪੇ ਹੈ ਆਪਣੇ, ਇੱਕ ਵਾਰ ਜ਼ਰੂਰ ਸੋਚ ਲਿਓ, ਜਦੋਂ ਤੁਸੀਂ ਆਪਣੇ ਬੱਚੇ ਨੂੰ ਕੋਈ ਚੀਜ਼ ਦਿੰਦੇ ਹੋ, ਪੈਸਾ ਦਿੰਦੇ ਹੋ, ਕਿ ਇਹ ਬੱਚੇ ਨੂੰ ਕਿਆ ਮੈਂ ਇਹ ਚੀਜ਼ ਦੇਣੀ, ਇੰਨਾ ਪੈਸਾ ਦੇਣਾ ਚਾਹੀਦਾ? ਨਹੀਂ, ਆਪਾਂ ਜਦੋਂ ਸਟਾਰਟ ਵਿੱਚ, ਸ਼ੁਰੂਆਤ ਵਿੱਚ ਇਹ ਨਹੀਂ ਸੋਚਦੇ ਕਿ ਮੈਂ ਬੱਚੇ ਨੂੰ 5000 ਰੁਪਇਆ, 2000 ਰੁਪਇਆ, 3000 ਰੁਪਇਆ ਦੇ ਰਿਹਾ ਹੈ, ਬਗੈਰ ਸੋਚੇ ਸਮਝੇ, ਇਹ ਬੱਚਾ ਇਹਦਾ ਕੀ ਇਸਤੇਮਾਲ ਕਰੂਗਾ। ਉਸ ਤੋਂ ਬਾਅਦ ਪੰਜ ਵਾਰ, 10 ਵਾਰ ਤੁਸੀਂ ਦੇ ਦੋਗੇ, ਤਦ ਤੱਕ ਬੱਚੇ ਨੂੰ ਲਤ ਪੜ ਜਾਂਦੀ ਹੈ। ਉਹਦੇ ਬਾਅਦ ਫਿਰ ਉਹ ਤੁਸੀਂ ਨਾ ਵੀ ਦਿਓ, ਉਹ ਕਿਤੇ ਚੋਰੀ ਚਕਾਰੀ ਕਰ ਲੇਗਾ, ਉਹ ਕਿਤੇ ਜਿਹੜਾ ਹੈਗਾ ਸਰਕਾਰੀ ਸਾਮਾਨ ਦੀ ਚੋਰੀ ਕਰ ਲੇਗਾ, ਕਿਤੇ ਡਾਕਾ ਡਾਲ ਕੇ ਆਪਣਾ ਸਾਮਾਨ ਕਿਤੇ ਸਨੈਚਿੰਗ ਕਰਕੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕਰ ਦੇਗਾ। ਜੇ ਆਪਾਂ ਪਹਿਲਾਂ ਸਾਂਭ ਲਈਏ ਕਿ ਪੁੱਤ, 10 ਰੁਪਿਆ, 50 ਰੁਪਿਆ, 100 ਰੁਪਿਆ, 500 ਰੁਪਿਆ, 500 ਰੁਪਿਆ ਇੱਕ ਮਜ਼ਦੂਰ ਦੀ ਦਿਨ ਦੀ ਕਮਾਈ ਹੁੰਦੀ ਹੈ। ਤੇ ਜੇ ਆਪਾਂ ਇਹ ਵੀ ਨਹੀਂ ਸੋਚਦੇ ਆਪਣੇ ਮੁੰਡੇ ਨੂੰ 500 ਰੁਪਿਆ ਦੇਣ ਕਿ ਜੀ ਤੁਸੀਂ ਮਾਰਕੀਟ ਵਿੱਚ ਜਾਣਾ ਹੈ ਤੇ ਤੁਸੀਂ ਕੁਰਕੁਰੇ ਤੇ ਬਿਸਕਿਟ ਦੇ ਵਾਸਤੇ ਉਹਨੂੰ 500 ਰੁਪਿਆ ਦੇਣਾ, ਉਹਨਾਂ ਨੂੰ ਪਹਿਲਾਂ ਅਹਿਸਾਸ ਤਾਂ ਕਰਾਓ ਨਾ ਕਿ 500 ਰੁਪਿਆ ਕਿੰਨੀ ਵੱਡੀ ਚੀਜ਼ ਹੁੰਦੀ ਹੈ, ਇਹ ਕਮਾਉਣ ਦੇ ਵਾਸਤੇ ਕੀ ਕਰਨਾ ਪੈਂਦਾ ਹੈ। ਤਾਂ ਉਹਨਾਂ ਨੂੰ ਸੋਚ ਆਏਗੀ ਕਿ 500 ਰੁਪਿਆ ਇੰਨੀ ਵੱਡੀ ਚੀਜ਼ ਹੈ ਕਿ ਇੱਕ ਦਿਨ ਦੀ ਮਜ਼ਦੂਰ ਸਵੇਰ ਤੋਂ ਸ਼ਾਮ ਤੱਕ ਜਦ ਮਿਹਨਤ ਕਰਦਾ, ਉਦੋਂ ਬਾਅਦ ਇਹ 500 ਮਿਲਦਾ ਹੈ, ਤਾਂ ਉਹਨਾਂ ਨੂੰ ਜ਼ਿਹਨ ਵਿੱਚ ਇਹ ਗੱਲ ਆਏਗੀ ਕਿ ਮੈਂ ਜਦੋਂ 500 ਰੁਪਿਆ ਖਰਚ ਕਰਨਾ ਹੈ ਤੇ ਮੈਂ ਕਿਵੇਂ ਖਰਚ ਕਰਾਂ। ਤੇ ਇਸ ਕਰਕੇ ਪੈਸੇ ਨੂੰ ਇੰਨਾ ਨਾ ਸਾਂਭੋ ਕਿ ਤੁਹਾਡੇ ਕੋਲ ਰੱਬ ਨੇ ਬਖਸ਼ਿਆ ਜਾਂ ਫਿਰ ਤੁਸੀਂ ਲੋਨ ਲੈ ਲਿਆ ਕਿਸੇ ਤਰੀਕੇ ਨਾਲ, ਪਰ ਉਹਦੀ ਘੱਟੋ ਘੱਟ ਜਿਹੜੀ ਉਹਦੀ ਕੀਮਤ ਹੈ, ਉਹ ਆਪਣੇ ਬੱਚੇ ਨੂੰ ਜ਼ਰੂਰ ਮਹਿਸੂਸ ਕਰਾਓ। ਆਪਾਂ ਬੱਚਾ ਕਹਿੰਦਾ ਕਿ ਮੈਨੂੰ ਬੁਲਟ ਚਾਹੀਦੀ ਹੈ, ਜਾਂ ਬੱਚਾ ਕਹਿੰਦਾ ਮੈਨੂੰ ਜਿਹੜਾ ਹੈਗਾ ਤੁਸੀਂ ਆਈਫੋਨ ਚਾਹੀਦਾ ਹੈ। ਆਪਾਂ ਮਾਪੇ ਕਹਿੰਦੇ ਕਿ ਜਿਹਦੇ ਬੱਚੇ ਦੀ ਖੁਸ਼ੀ ਦੇ ਵਾਸਤੇ ਕਰ ਲਿਆ। ਬੱਚੇ ਦੀ ਖੁਸ਼ੀ ਦੇ ਵਾਸਤੇ ਲੱਖ ਰੁਪਏ ਦੀ ਚੀਜ਼ ਦੇ ਦਿੱਤੀ, ਤਾਂ ਉਹ ਬੱਚੇ ਨੂੰ ਤਾਂ ਇਹ ਲੱਗ ਜਾਏਗਾ ਲੱਖ ਰੁਪਏ ਦੀ ਕੋਈ ਕੀਮਤ ਨਹੀਂ ਹੁੰਦੀ, ਬਾਪੂ ਨੇ ਪੁੱਛ ਲਿਆ ਤਾਂ ਬਾਪੂ ਨੇ ਲੱਖ ਰੁਪਏ ਦੀ ਚੀਜ਼ ਦੇ ਦਿੱਤੀ, ਹੈ ਨਾ? ਸਭ ਤੋਂ ਪਹਿਲਾਂ ਬੱਚੇ ਨੂੰ ਜਦੋਂ ਅਹਿਸਾਸ ਹੋ ਜਾਏ ਕਿ ਕਿਸ ਚੀਜ਼ ਦੀ ਕੀ ਕੀਮਤ ਹੈ, ਕਿ ਕੀ ਉਹ ਮੈਂ ਕਮਾ ਵੀ ਸਕਦਾ, ਮੇਰੇ ਕੋਲ ਉਹ ਸਲਾਹੀਅਤ ਹੈਗੀ ਹੈ ਕਿ ਮੈਂ ਇੰਨਾ ਪੈਸਾ ਕਮਾ ਸਕਦਾ ਕਿ ਫਿਰ ਉਸ ਨੂੰ ਉਹ ਆਗੇ ਚੱਲ ਸਕਦਾ। ਤੇ ਜਦ ਤੱਕ ਉਹ ਹਿੰਮਤ ਨਾ ਆ ਜਾਏ, ਉਹ ਸਲਾਹੀਅਤ ਨਾ ਆ ਜਾਏ, ਤਦ ਤੱਕ ਸਿਰਫ ਬੇਸਿਕ ਚੀਜ਼ਾਂ ਦਿਓ ਬੱਚਿਆਂ ਨੂੰ, ਹੈ ਨਾ? ਬੱਚਾ, ਮੈਂ ਆਪਣੀ ਗੱਲ ਕਰਾਂ, ਮੈਨੂੰ ਜੋ ਸਭ ਤੋਂ ਪਹਿਲਾ ਫੋਨ ਮਿਲਿਆ, ਉਹ ਸੀਗਾ ਨੋਕੀਆ ਦਾ, ਬਲੈਕ ਸਕਰੀਨ ਦਾ ਹੁੰਦਾ ਸੀ। ਉਹ ਮੈਨੂੰ ਲੱਗਦਾ 3300 ਰੁਪਏ ਦਾ ਸੀਗਾ। ਤਦ ਤਾਂ ਨੋਕੀਆ ਦੇ ਬਹੁਤ ਸਾਰੇ ਫੋਨ ਚੱਲਦੇ ਸੀ, ਹੁਣ ਤਾਂ ਨੋਕੀਆ ਆਲਮੋਸਟ ਖਤਮ ਹੋ ਗਿਆ। ਉਹ ਵੀ ਕਦ ਮਿਲਿਆ? ਜਦ ਮੈਂ ਸਿਲੈਕਸ਼ਨ ਹੋ ਗਈ ਇੱਕ ਨੌਕਰੀ ਦੇ ਵਾਸਤੇ। ਤਦ ਤੱਕ ਮੇਰੇ ਕੋਲ ਫੋਨ ਨਹੀਂ ਸੀਗਾ, ਕਿਉਂਕਿ ਮੈਨੂੰ ਲੋੜ ਵੀ ਨਹੀਂ ਪਈ ਕਿ ਮੈਂ ਕੀ ਕਰਨਾ ਫੋਨ ਦਾ। ਤੇ ਜੇ ਆਪਾਂ ਹੁਣ ਬੱਚੇ ਨੂੰ ਇਹ ਕਹੀਏ ਕਿ ਤੁਸੀਂ ਇਹ ਲਓ, ਹੁਣ ਬੱਚਾ ਜਾ ਰਿਹਾ ਹੈ, ਇਹ ਲਓ 50,000 ਰੁਪਏ ਦਾ ਫੋਨ ਲੈ ਲਓ। ਬੱਚਾ ਕਹਿੰਦਾ 50,000 ਰੁਪਏ, ਹੁਣ ਦੇਖੋ ਗ੍ਰੈਜੂਏਟ ਹੋ ਕੇ ਵੀ 15,000 ਰੁਪਏ ਤੋਂ ਨੌਕਰੀ ਲੈ ਰਹਾ ਹੈ, ਤੇ 50,000 ਦਾ ਤੁਸੀਂ ਐਵੇਂ ਹੀ ਉਹਨਾਂ ਨੂੰ ਫ੍ਰੀ ਵਿੱਚ ਫੋਨ ਦਿਏ ਜਾ ਰਹੇ ਹੋ ਕਿ ਜੀ ਜਾਓ ਮੌਜ ਕਰੋ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਸੋਚ ਸਮਝ ਕੇ ਆਪਣੇ ਬੱਚਿਆਂ ਦਾ ਧਿਆਨ ਰੱਖੋ, ਉਹਨਾਂ ਨੂੰ ਪੁੱਛੋ ਕਿੱਥੇ ਜਾਂਦੇ ਹੈ, ਕਿਹਨੂੰ ਮਿਲਦੇ ਹੈ, ਕੀ ਕਰਦੇ ਹੈ, ਉਹਨਾਂ ਦੇ ਬਿਹੇਵੀਅਰ ਵਿੱਚ ਬਦਲਾਅ ਆਉਂਦਾ ਹੈ। ਜੇ ਬੱਚਾ ਜਿਹੜਾ ਹੈਗਾ ਤੁਸੀਂ ਰੂਟੀਨ ਵਿੱਚ ਤੁਹਾਡੇ ਨਾਲ ਚੰਗਾ ਗੱਲ ਕਰਦਾ ਸੀ, ਅਚਾਨਕ ਤੋਂ ਚੁੱਪ ਹੋਣਾ ਸ਼ੁਰੂ ਹੋ ਗਿਆ, ਅਚਾਨਕ ਤੋਂ ਉਹਦੇ ਵਿੱਚ ਜ਼ਿਆਦਾ ਗੁੱਸਾ ਆਉਣਾ ਸ਼ੁਰੂ ਹੋ ਗਿਆ, ਕੁਝ ਇਹੋ ਜਿਹੀ ਚੀਜ਼ਾਂ ਹੋ ਗਈਆਂ, ਤਾਂ ਜ਼ਰੂਰ ਸੋਚੋ ਕਿ ਕੋਈ ਨਾ ਕੁਝ ਤਾਂ ਗੜਬੜ ਹੈ। ਜੇ ਤਾਂ ਤੁਸੀਂ ਅਰਲੀ ਸਟੇਜ ਤੇ ਇਹਨੂੰ ਡਿਟੈਕਟ ਫੜ ਲੋਗੇ ਬੱਚੇ ਨੂੰ, ਤਾਂ ਉਹਨੂੰ ਇਮੀਡੀਏਟਲੀ ਤੁਸੀਂ ਆਪਣੇ ਡੀ ਐਡਿਕਸ਼ਨ ਸੈਂਟਰ ਵਿੱਚ ਲੈ ਆਓ, ਉੱਥੇ ਆਪਾਂ ਇਲਾਜ ਕਰਾ ਦੇਵਾਂਗੇ। ਸਾਡੇ ਕੋਲ ਰਿਹੈਬ ਸੈਂਟਰ ਵੀ ਹੈਗਾ, ਹੋਰ ਵੀ ਕਿਸੇ ਲੋੜ ਜਾਂ ਓਟ ਸੈਂਟਰ ਤੇ ਘਰ ਬੈਠੇ ਵੀ ਆਪਾਂ ਉਹਨਾਂ ਨੂੰ ਕਾਉਂਸਲਿੰਗ ਵਗੈਰਾ ਸਾਰਾ ਕਰਾ ਕੇ ਉਹਨੂੰ ਠੀਕ ਕਰਾ ਸਕਦੇ ਹਾਂ। ਇੱਕ ਵਾਰ ਜੇ ਸਾਲ, 2 ਸਾਲ, 3 ਸਾਲ ਇਹਦੇ ਵਿੱਚ ਪੜ ਗਿਆ, ਫਿਰ ਬਹੁਤ ਔਖਾ ਕਿ ਮੈਂ ਜਿਨ੍ਹਾਂ ਨੂੰ ਆਪਾਂ ਹੁਣ ਟਰੀਟ ਕਰਦੇ ਹਾਂ, ਉਦੋਂ ਬਾਅਦ ਵਾਪਸ ਜਾਂਦੇ ਹਾਂ, ਫਿਰ ਕਹਿੰਦੇ ਕਿ ਜੀ ਫਿਰ ਤੋਂ ਵਾਪਸ ਰਿਲੈਪਸ ਹੋ ਗਿਆ। ਬਹੁਤ ਔਖਾ ਹੈ ਇੱਕ ਵਾਰ ਜਦ ਲਤ ਵਿੱਚ ਪੈ ਜਾਏ। ਤਾਂ ਬੈਟਰ ਇਹੀ ਹੈ, ਮੇਰੀ ਬੇਨਤੀ ਹੈ ਕਿ ਜੀ ਆਪਾਂ ਨਏ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਪਹਿਲਾਂ ਬਚਾਈਏ, ਕਿ ਜਿੰਨੀ ਵੀ ਆਪਣੀ ਨਈ 8ਵੀਂ, 10ਵੀਂ, 12ਵੀਂ ਦੇ ਬੱਚੇ ਨੇ, ਕਾਲਜ ਵਿੱਚ ਹੁਣ ਜਾ ਰਹੇ ਨੇ, ਉਹਨਾਂ ਦੇ ਉੱਪਰ ਬਿਲਕੁਲ ਸਖਤ ਨਿਗਰਾਨੀ ਰੱਖੀਏ ਕਿ ਉਹ ਬਿਲਕੁਲ ਇਸ ਲਤ ਵਿੱਚ ਨਾ ਪੈਣ। ਤੇ ਜਿਹੜੇ ਆਪਣੇ ਪੁਰਾਣੇ ਵਾਲੇ ਹੈ, ਜਿਹੜਾ ਇਸ ਲਤ ਵਿੱਚ ਪੈ ਚੁੱਕੇ ਨੇ, ਉਹਨਾਂ ਨੂੰ ਤੁਸੀਂ ਸਰਕਾਰੀ ਜਿਹੜਾ ਆਪਣਾ ਡੀ ਐਡਿਕਸ਼ਨ ਸੈਂਟਰ ਹੈ ਬਠਿੰਡਾ ਵਿੱਚ, ਉੱਥੇ ਲੈ ਆਓ। ਅੱਛਾ, ਮੈਂ ਇਹ ਵੀ ਕਹਿਣਾ, ਕਈ ਸਾਰੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰਸ ਵਿੱਚ ਆਪਣੇ ਬੱਚਿਆਂ ਨੂੰ ਲੈ ਜਾਂਦੇ। ਆਪਾਂ ਦੋ ਜਿਹੜੇ ਇਲੀਗਲ ਸੈਂਟਰ ਚੱਲ ਰਹੇ ਸੀਗੇ, ਉੱਥੇ ਹੁਣੇ ਹੀ ਆਪਣੇ 50 ਦੇ ਕਰੀਬ ਜਿਹੜੇ ਪੇਸ਼ੈਂਟ ਸੀਗੇ, ਉਹਨਾਂ ਨੂੰ ਉੱਥੇ ਆਪਾਂ ਸ਼ਿਫਟ ਕਰ ਲਿਆ। ਉੱਥੇ ਉਹਨਾਂ ਨੂੰ ਮਤਲਬ ਇਨਸਾਨ ਨਹੀਂ, ਡੰਗਰ ਦੀ ਵਾਂਗ ਜਿਹੜਾ ਹੈਗਾ ਬੰਦ ਕਰ ਦਿੱਤਾ ਜਾਂਦਾ ਹੈ। ਉਹਦੇ ਬਾਅਦ ਫਿਰ ਪਿਟਾਈ ਕਰਦੇ ਆ। ਉਹ ਬਿਲਕੁਲ ਚੰਗਾ ਤਰੀਕਾ ਨਹੀਂ ਹੈ ਜੇ ਆਪਾਂ ਇਹਨਾਂ ਨੂੰ ਸੁਧਾਰਨਾ ਹੋਵੇ। ਇਹਨਾਂ ਨੂੰ ਪ੍ਰੋਪਰ ਟ੍ਰੀਟਮੈਂਟ ਦੇ ਕਰੀਬ ਲੈ ਆਓ। ਸਾਡੇ ਕੋਲ ਅੱਛਾ ਸਿਸਟਮ ਹੈ, ਅੱਛੇ ਡਾਕਟਰਸ ਨੇ, ਤੇ ਇਹਦੇ ਵਿੱਚ ਕੋਈ ਤੁਸੀਂ ਆਪਣੇ ਉੱਪਰ ਇਹ ਨਾ, ਆਮ ਤੌਰ ਤੇ ਆਪਾਂ ਫੀਲ ਕਰਦੇ ਹਾਂ ਕਿ ਜੀ ਇਹ ਨਾ ਪਤਾ ਨਹੀਂ ਮੇਰੀ ਬਦਨਾਮੀ ਹੋ ਜਾਊਗੀ। ਦੇਖੋ, ਜੇ ਸਾਂਝੇ ਸਮਾਜ ਦਾ ਮਸਲਾ ਹੋਵੇ, ਉਹਦੇ ਵਿੱਚ ਤਾਂ ਪਹਿਲਾਂ ਸਮਾਜ ਦੀ ਹੀ ਬਦਨਾਮੀ ਹੈ, ਇਨਸਾਨ ਦੀ ਨਹੀਂ। ਇਨਸਾਨ ਦੇ ਨਾਲ ਪਿਆਰ ਕਰੋ, ਉਹਨਾਂ ਨੂੰ ਸਮਝਾਓ ਕਿ ਬੇਟਾ ਕੋਈ ਗੱਲ ਨਹੀਂ, ਤੁਹਾਡੇ ਤੋਂ ਗਲਤੀ ਹੋ ਗਈ। ਰੱਬ ਨੇ ਜਿਹੜਾ ਬੰਦਾ ਹੈ ਉਹ ਗਲਤੀਆਂ ਦਾ ਹੀ ਪੁਤਲਾ ਬਣਾਇਆ ਹੋਇਆ ਹੈ। ਗਲਤੀਆਂ ਤਾਂ ਇਨਸਾਨ ਦੀ ਹੀ ਹੁੰਦੀਆਂ ਨੇ। ਕੋਈ ਗੱਲ ਨਹੀਂ, ਤੁਹਾਡੇ ਤੋਂ ਗਲਤੀ ਹੋ ਗਈ, ਪਰ ਆਪਾਂ ਤੁਹਾਡੇ ਨਾਲ ਹੈ, ਆਪਾਂ ਸਾਰਾ ਪਿੰਡ ਤੁਹਾਡੇ ਨਾਲ ਹੈ। ਤੁਸੀਂ ਚਲੋ ਸਾਡੇ ਨਾਲ, ਆਪਾਂ ਤੁਹਾਨੂੰ ਉੱਥੇ ਸਰਕਾਰੀ ਸੈਂਟਰ ਵਿੱਚ ਲੈ ਕੇ ਜਾਂਦੇ ਹਾਂ। ਤੇ ਇਹਦੇ ਵਿੱਚ ਸ਼ਰਮ ਨਾ ਕਰੋ। ਜੇ ਹੈਗਾ ਗਲਤ, ਜੇ ਕੋਈ ਇਹ ਬਿਮਾਰੀ ਦੀ ਤਰ੍ਹਾਂ ਇਹਦਾ ਇੱਕ ਲਤ ਹੈਗੀ ਹੈ, ਇਹਨੂੰ ਆਪਾਂ ਛੁਡਵਾ ਸਕਦੇ ਹਾਂ। ਬੱਚਿਆਂ ਨੂੰ ਵੀ ਸਮਝਾਵੀ ਤੇ ਤੁਸੀਂ ਵੀ ਪਹਿਲਾਂ ਸਮਝ ਜਾਓ। ਆਪਾਂ ਇਹ ਕਹਿੰਦੇ ਕਿ ਨਹੀਂ ਜੀ, ਮੈਂ ਤਾਂ ਕਿਸੇ ਨੂੰ ਦੱਸਣਾ ਵੀ, ਮੈਂ ਇੱਥੇ ਜਾ ਕੇ ਹੁਣ ਸਿਰਸੇ ਚਲਾ ਜਾਵਾਂਗਾ, ਮੈਂ ਉੱਥੇ ਚਲਾ ਜਾਵਾਂਗਾ, ਆਪਣੇ ਬੱਚੇ ਨੂੰ ਕਿਸੇ ਵੀ ਹਵਾਲੇ ਕਿ ਜਾਂ ਕਿਸੇ ਨੂੰ ਪਤਾ ਨਾ ਚਲੇ, 10-10, 15-15 ਹਜ਼ਾਰ ਰੁਪਏ ਆਪਾਂ ਪ੍ਰਾਈਵੇਟ ਬੰਦੇ ਦੇ ਉੱਥੇ ਅੰਦਰ ਇੱਕ ਕੋਠੀ ਜਿਹੀ ਬਣਾਈ ਹੁੰਦੀ ਹੈ, ਉਹਦੇ ਅੰਦਰ ਬੰਦ ਕਰਕੇ ਰੱਖ ਦੇਣੇ ਆ। ਉਹ ਕੋਈ ਚੰਗਾ ਤਰੀਕਾ ਨਹੀਂ। ਸਾਡੇ ਕੋਲ ਫੈਸਿਲਿਟੀਜ਼ ਨੇ, ਡਾਕਟਰਸ ਨੇ, ਮੈਡੀਸਨ ਨੇ, ਸਭ ਕੁਝ ਅਵੇਲੇਬਲ ਹੈ। ਤੁਸੀਂ ਜਿੱਥੇ ਵੀ ਤੁਹਾਨੂੰ ਲੱਗੇ, ਮੇਰੇ ਕੋਲ ਆ ਜਾਓ, ਐਸਐਸਪੀ ਮੈਡਮ ਦੇ ਕੋਲ ਚਲੇ ਜਾਓ, ਸਾਡੇ ਐਸਡੀਐਮ ਸਾਹਿਬਾਨ ਦੇ ਕੋਲ ਚਲੇ ਜਾਓ, ਆਪਾਂ ਤੁਹਾਨੂੰ ਕੰਪਲੀਟ ਫੈਸਿਲਿਟੀ ਪ੍ਰੋਵਾਈਡ ਕਰਾਂਗੇ, ਪੂਰਾ ਸਪੋਰਟ ਦੇਵਾਂਗੇ, ਪਰ ਤੁਹਾਡੇ ਸਪੋਰਟ ਦੀ ਵੀ ਲੋੜ ਪਏਗੀ ਜੇ ਆਪਾਂ ਆਪਣੇ ਇਹਨਾਂ ਬੱਚਿਆਂ ਨੂੰ ਬਚਾਉਣਾ ਹੈ। ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬੇਨਤੀ ਕਰਾਂਗਾ ਕਿ ਪੂਰੀ ਜਿੰਨੀ ਪਿੰਡ ਹੈ ਉਹ ਸਾਡੇ ਨਾਲ ਸਹਿਯੋਗ ਕਰੇ ਤਾਂ ਜੋ ਆਪਾਂ ਇਸ ਨਸ਼ੇ ਦੀ ਲਤ ਤੋਂ ਛੁਟਕਾਰਾ ਪਾ ਸਕੀਏ। Thank you, ਸਤਿ ਸ਼੍ਰੀ ਅਕਾਲ।